ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਸੋ ਤੁਸੀਂ ਸਾਰਿਆਂ ਨੂੰ ਵਧੀਆ ਹੋਵੋਗੇ ਤੇ welcome ਆ ਤੁਹਾਡਾ ਸਾਰਿਆਂ ਦਾ ਆਪਣੇ YouTube channel Veerpal Kaur 18 ਤੇ। ਅੱਜ ਉੱਠਦੇ ਉੱਠਦੇ ਥੋੜੀ ਜਿਹੀ ਲੇਟ ਹੋ ਗਏ, 6 ਵਜੇ ਉੱਠੇ ਸੀਗੇ। ਉੱਠ ਉੱਠ ਕੇ 10-15 ਮਿੰਟ ਤੁਹਾਨੂੰ ਪਤਾ ਹੀ ਲੱਗ ਲੁੱਗ ਜਾਂਦੇ ਆ, 2 ਮਿੰਟ ਫੋਨ ਦੇਣੇ ਆ ਜਦੋਂ ਨੀਂਦ ਖੁੱਲਦੀ ਹੈ, ਠੀਕ ਆ। ਹੁਣ ਹੋ ਗਏ 6:24 ਮਿੰਟ ਤੇ ਦਿਲਖੁਸ਼ ਸਾਨੂੰ ਲੜੀ ਜਾਂਦਾ, ਕਹਿੰਦਾ ਤੁਹਾਡੇ ਰਾਤ ਵਾਲੇ ਵਾਅਦੇ ਕਿੱਧਰ ਗਏ? ਤੁਸੀਂ ਤਾਂ ਕਹਿੰਦੇ ਸੀ ਵੀ ਅਸੀਂ 5:30 ਵਜੇ ਉੱਠ ਖੜਾਂਗੇ। ਤੇ ਮੰਮੀ ਵੀ ਹੁਣ ਹੀ ਉੱਠੇ ਵਿਚਾਰਾ, ਦਿਲਖੁਸ਼ ਗੋਹਾ ਸਿੱਟੀ ਜਾਂਦਾ। ਤੇ ਆਹ ਕੰਮ ਕੁਮ ਕਰਕੇ ਫਿਰ ਉਸ ਤੋਂ ਬਾਅਦ ਆਪਾਂ ਚੱਲਦੇ ਆਂ ਸੈਰ ਕਰਨ। ਹੋ ਜਾਂਦਾ ਦਿਲਖੁਸ਼, ਡੈਡੀ ਤੇ ਦਿਲਖੁਸ਼ ਇੱਧਰਲਾ ਕੰਮ ਨਿਬੇੜੀ ਜਾਂਦੇ ਆ ਤੇ ਮੰਮੀ ਨੂੰ ਕਹਿੰਦੇ ਤੂੰ ਦਾਣਾ ਭੁੱਕ, ਮੰਮੀ ਦਾਣਾ ਭੁੱਕੀ ਜਾਂਦੀ ਆ। ਤੇ ਤਾਜ ਵਤਨ ਨੂੰ ਵੀ ਆਪਾਂ ਰੈਡੀ ਕਰਤਾ ਤੇ ਆਪਾਂ ਵੀ ਰੈਡੀ ਹੋ ਗਏ। ਅੱਜ ਆਪਾਂ ਹੁਣ ਤਾਂ ਸ਼ੂਜ਼ ਪਾ ਕੇ ਜਾਇਆ ਕਰਨਾ ਸੈਰ ਤੇ, ਕਿਉਂਕਿ ਦੂਸਰਾ ਸ਼ੂਜ਼ ਨਾਲ ਇੱਕ ਤਾਂ ਪੈਰ ਨਹੀਂ ਖਰਾਬ ਹੁੰਦੇ ਤੇ ਇੱਕ ਕੰਫਰਟੇਬਲੀ ਬੰਦਾ ਤਾਂ ਤੁਰ ਪੈਂਦਾ ਹਨਾ। ਤੇ ਤਾਜ ਵਤਨ ਆਪਦੇ ਪ੍ਰੈਮ ਦੇ ਵਿੱਚ ਰੈਡੀ ਆ। ਤਾਜ ਵਤਨ, ਤੁਸੀਂ ਰੈਡੀ ਹੋ? ਸੈਰ ਤੇ ਜਾਣ ਲਈ ਰੈਡੀ ਹੋ? ਸੈਰ ਤੇ ਜਾਣਾ ਕਿ ਸ਼ਹਿਰ ਤੇ? ਸੈਰ ਤੇ ਜਾਣਾ ਕਿ ਸ਼ਹਿਰ ਤੇ? ਤੁਸੀਂ ਰੈਡੀ ਹੋ ਗਏ? ਚੂਹਾ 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 ਰੈਡੀ ਹੋ ਗਏ ਜੀ। ਹੁਣ ਮੈਨੂੰ ਬੁਖਾਰ ਨਹੀਂ ਹੈਗਾ, ਮੈਂ ਤਾਂ ਠੀਕ ਠਾਕ ਆ। ਸਾਰਿਆਂ ਨੂੰ ਦੱਸ ਦੇ, ਸਤਿ ਸ੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਬਾਦੋ, ਸਤਿ ਸ੍ਰੀ ਅਕਾਲ। ਚੱਲੀਏ ਫਿਰ ਆਪਾਂ ਕਿ ਦਾਦੂ ਤੇ ਪਾਪਾ ਨੂੰ ਉਡੀਕਣਾ? ਦਾਦੀ ਤੇ ਪਾਪਾ ਨੂੰ ਉਡੀਕਣਾ? ਉਡੀਕਣਾ ਸੀਗਾ, ਤਾਂ ਕਰਕੇ ਅਸੀਂ ਪ੍ਰੈਮ ਇਹਦਾ ਪੱਖੇ ਦੇ ਮੂਹਰੇ ਲਾ ਰੱਖਿਆ ਵੀ ਚੱਲ ਓਨਾ ਚਿਰ ਹਵਾ 'ਚ ਪਈ ਰਹੂਗੀ। ਤੇ ਭਾਬੀ ਨੂੰ ਮੈਂ ਕਿਹਾ, ਭਾਬੀ ਓਨਾ ਟਾਈਮ 'ਚ ਤੁਸੀਂ ਬਿਸਤਰੇ ਚੱਕ ਦਿਓ, ਮੈਂ ਲਾ ਦਿੰਦੀ ਹਾਂ ਮਸ਼ੀਨ। ਹਜੇ ਆਪਣੇ ਗੇਟ ਵੀ ਖੋਲ੍ਹਣ ਵਾਲੇ ਆ। ਤੇ ਮੌਸਮ ਵਧੀਆ ਅੱਜ, ਦੇਖੋ ਬੱਦਲ ਜਿਹੇ ਬਹੁਤ ਵਧੀਆ ਲੱਗਦੇ ਆ। ਤੇ ਭਾਬੀ ਜੀ ਵੀ ਆਲ ਰੈਡੀ ਨੇ, ਸ਼ੂਜ਼ ਉਹਨਾਂ ਦੇ ਵੀ ਪਾਏ ਅੱਜ। ਮੈਂ ਕਹਿਣੀ ਆ ਜਿਹੜੇ ਪੈਰੀਂ ਪਾਏ ਆ, ਖੂਨਣੋਂ ਆਏ ਆ। ਹਾਂ, ਰੈਡੀ ਆ ਬੱਚੂ? ਤੁਸੀਂ ਰੈਡੀ ਹੋ? ਦਿਖਾਓ ਭਾਬੀ, ਦਿਖਾਈ। ਹਾਏ ਪਾਗਲ ਜਿਹਾ ਲੈ।
ਨਜ਼ਰ ਨਹੀਂ ਲੱਗਦੀ, ਤੇਰਾ ਭਾਰ ਘਟ ਜੂਗਾ।
ਪਾਗਲ ਜਿਹੇ ਨੇ ਪਹਿਲੇ ਦਿਨ ਹੀ ਲਵੇੜਤਾ ਮੇਰਾ ਬੂਟ।
ਉੱਥੇ ਵੀ ਤਾਂ ਜਾ ਕੇ
ਸਿੱਧਰਾ ਹੀ ਆ ਦਿਲਕੋ ਤੂੰ ਵੀ। ਹੁਣ ਮੈਨੂੰ ਗਿੱਲੀ ਲੀਰ ਮਾਰਨੀ ਪਊਗੀ।
ਗਿੱਲੀ ਕਿਉਂ ਮਾਰਨੀ ਆ? ਦੂਜੀ ਮਾਰ ਲਾ।
ਜਾ ਬਾਹਲਾ ਗੰਦਾ ਗਾ।
ਚੱਲ ਗਏ ਪੁੱਤ, ਚੱਲ ਗਏ ਆਪਾਂ।
ਰੈਡੀ ਆ ਤਾਂ ਅੱਜ। ਹੁਣ ਉਹ ਜੇ ਦਿਲਕੋ ਇਹਦੇ ਝੂਟਾਂ ਖਿੱਚ ਕੇ ਫਿਰ ਹੱਥ ਨੇ ਤੜਕੇ ਕਿਹਾ ਕਰੂ ਆਪਾਂ ਨੂੰ ਵੀ ਲੈ ਕੇ ਜਾਓ। ਹਾਂ, ਮਾਰਦੇ ਆ।
ਜਦੋਂ ਤੋਰ ਲੈਨੇ ਆ ਨਾ, ਹਾਂ, ਉਹ ਲੋੜ ਹੀ ਨਹੀਂ ਤਾਂ ਉਹੀ ਪੂੰਝਿਆ ਜਾਊ ਯਾਰ। ਲੈ ਉਰੇ ਲੈ, ਮੈਂ ਪੂੰਝ ਕੇ ਦੇਵਾਂ।
ਲੈ ਪੂੰਝ ਕੇ ਦੇ। ਧੋ ਕੇ ਜਾ, ਪੈਪ ਚਲਾਊਗਾ, ਧੋ ਕੇ ਦੇਊਗਾ। ਹਾਂ, ਕਾਹਦੇ ਨਾਲ ਪੂੰਝੇਗਾ?
ਨਹੀਂ ਨਹੀਂ, ਆਹ ਮੇਰੇ ਤੌਲੀਆ ਮਹਿੰਦੀ ਨਾਲ ਵੀ ਤਾਂ ਲਿਬੜਿਆ ਹੀ, ਲੈ ਵੀਰ, ਉਹਦੇ ਨਾਲ ਪਾਣੀ ਨਾਲ।
ਪਹਿਲਾਂ ਲਾਉਣ ਦੀ ਕੀ ਲੋੜ ਸੀਗੀ? ਕਿਵੇਂ ਅੱਜ ਹੀ ਦਾਗ ਪਾ ਤੇ ਵਿਚਾਰੇ ਬੂਟ ਤੇ।
ਵੀਰਪਾਲ, ਇਹਦੇ ਨਾਲ ਹੀ
ਮੈਨੂੰ ਹੱਥ ਨਹੀਂ ਧੋਣੇ ਪੈਣਗੇ। ਲੋ ਬਈ, ਬੂਟ ਆਪਾਂ ਫੇਰ ਤੋਂ ਸਾਫ਼ ਕਰ ਲਏ। ਜਿਹੜਾ ਇੱਥੇ ਦਿਲਖੁਸ਼ ਨੇ ਮਿੱਟੀ ਲਾਈ ਸੀ, ਉਹ ਭਾਬੀ ਨੇ ਸਾਫ਼ ਕਰਤੀ। ਤੇ ਹੁਣ ਆਪਾਂ ਬਸ ਮੰਮੀ ਦਾ ਪਤਾ ਨਹੀਂ ਕਿੰਨਾ ਕੰਮ ਰਹਿ ਗਿਆ, ਦੇਖਦੇ ਆ ਮੰਮੀ ਕੀ ਕੰਮ ਕਰੀ ਜਾਂਦੀ ਆ, ਫਿਰ ਮੰਮੀ ਨੂੰ ਨਾਲ ਲੈ ਕੇ ਚੱਲਾਂਗੇ। ਤੇ ਦਿਲਖੁਸ਼ ਇੱਧਰ ਮਾਰੀ ਜਾਂਦਾ ਝਾੜੂ ਬੌਕਰ। ਮੰਮੀ ਕਰੀ ਜਾਂਦੀ ਆ।
5 ਮਿੰਟ ਲੱਗਣਗੇ, ਉਹ ਰੋਕ ਦਿਓ।
ਹੈਂ?
ਅਜੇ ਲੱਗਣਗੇ 5-7 ਮਿੰਟ।
ਪਾਸੇ ਤਾਂ ਹੋ। ਇੱਕ ਤਾਂ ਆਪਦੀਆਂ ਡਿਊਟੀਆਂ ਇਹਨਾਂ ਦੀਆਂ ਵਾਲੀਆਂ। ਆਏ ਹਾਏ। ਮੰਮੀ ਕੀ ਕਰੀ ਜਾਂਦੀ ਆ?
ਮੰਮੀ ਆਟਾ ਗੁੰਨੀ ਜਾਂਦੀ ਆ, ਵੇਖ ਲਾ।
ਪਸ਼ੂ ਬੰਨ੍ਹਤੇ?
ਓਏ ਆਟਾ ਗੁੰਨੀ।
ਕਿੰਨਾ ਟਾਈਮ ਲੱਗੂ? ਹੈਂ? ਕਿੱਥੇ ਕੁ? ਉਧਰ ਪਸ਼ੂਆਂ ਨਹੀਂ? ਚੱਲ ਮਾਰੋ ਫਿਰ, ਤੇ ਫਿਰ ਉਹਨਾਂ ਟਾਈਮ।
ਚੱਲ ਆ ਜਾ।
ਚਲੋ। ਚੱਲ 5-7 ਮਿੰਟ ਲਾ ਲਓ। ਵੈਸੇ ਆਪਾਂ ਨੂੰ 5:30 ਉੱਠਣਾ ਚਾਹੀਦਾ, ਨਹੀਂ ਤਾਂ ਫਿਰ ਆਪਾਂ ਲੇਟ ਹੀ ਬਹੁਤ ਹੋ ਜਾਂਦੇ ਆ। ਹੁਣ ਤਾਂ ਆਪਾਂ ਧੁੱਪ ਚੜ੍ਹੀ ਤੋਂ ਜਾਵਾਂਗੇ। ਇੱਧਰ ਦੇਖੋ, ਸਫਾਈਆਂ ਕਰੀ ਜਾਂਦਾ। ਜੇ ਇੱਧਰ ਕੂੜਾ ਖਿੱਲਰ ਜੇ ਨਾ, ਫਿਰ ਮੰਮੀ ਹੋਰਾਂ ਨੂੰ ਲੜਦਾ ਹੈ ਨਾ। ਤੇ ਜੇ ਉੱਧਰ ਕੂੜਾ ਖਿੱਲਰ ਜੇ, ਉੱਧਰ ਕੋਈ ਚੱਕਰ ਨਹੀਂ। ਕਹਿੰਦਾ ਕੋਠੀ 'ਚ ਕੂੜਾ ਖਿੱਲਰ ਜੇ ਤਾਂ ਕੋਈ ਖਾਸ ਗੱਲ ਨਹੀਂ, ਜਿੱਧਰ ਪਸ਼ੂਆਂ ਨਹੀਂ ਮੈਂ ਸਫਾਈ ਕੀਤੀ, ਉੱਧਰ ਕੂੜਾ ਨਹੀਂ ਖਿੱਲਰਨਾ ਚਾਹੀਦਾ ਕਹਿੰਦਾ। ਭਾਬੀ ਆਪਾਂ ਐਂ ਕਰ ਦਿੰਗਾ, ਆਪਾਂ ਇੱਧਰ ਨੂੰ ਗੇੜੇ ਲਾ ਲੈਂਦੇ ਉਹਨੇ ਕਰ ਦੋ। ਚਲੋ। ਮੰਮੀ ਦਾ ਕੰਮ ਵੀ ਥੋੜ੍ਹਾ ਜਿਹਾ ਰਹਿੰਦਾ। ਦੇਖੋ ਇੱਧਰ ਮਸ਼ੀਨ ਹੈ। ਨਹੀਂ ਜੀ, ਬਾਹਲੇ ਸਿਆਣੇ ਬੰਦੇ ਪ੍ਰੈਮ ਲੈ ਕੇ ਭੱਜ ਲਏ, ਐਂ ਨਹੀਂ ਪਤਾ ਵੀ ਲੌਕ ਲੱਗੇ ਪਏ ਆ ਹਜੇ। ਲੌਕ ਤਾਂ ਦੇਖੇ ਹੀ ਨਹੀਂ ਕਿਸੇ ਨੇ, ਹੈਨਾ ਤਾਜਵਤਨ? ਲੌਕ ਤਾਂ ਕਿਸੇ ਨੇ ਦੇਖੇ ਹੀ ਨਹੀਂ ਸੀ ਪੁੱਤੂ। ਹਾਏ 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 ਹਾਏ, ਬਾਹਰ ਚੱਲਾਂਗੇ ਬਾਹਰ, ਬਾਹਰ ਚੱਲਾਂਗੇ ਬਾਹਰ। ਚਾਤੀ ਚਾਤੀ। ਐ ਭੂਆ ਬੱਬੂ ਤਾਂ ਤੇਰੀ ਤਰਸੀ ਪਈ ਆ ਆਵਾਜ਼ ਸੁਣਨ ਨੂੰ, ਕਲਕਾਰੀਆਂ ਵਾਲੀ ਆਵਾਜ਼ ਸੁਣਨ ਨੂੰ ਤਰਸੀ ਪਈ ਸੀ ਭੂਆ। ਬਈ ਇਹ ਤਾਂ ਸਾਡੇ ਨਾਲੋਂ ਵੀ ਪਹਿਲਾਂ ਉੱਠ ਕੇ ਤਿਆਰ ਹੁੰਦੀ ਆ ਜਾਣ ਵਾਸਤੇ। ਸਾਡੇ ਨਾਲੋਂ ਵੀ ਪਹਿਲਾਂ ਉੱਠ ਕੇ ਤਿਆਰ ਹੁੰਦਾ ਸਾਡਾ ਕਾਕਾ ਜਿਹਾ। ਤਾਜਵਤਨ ਸੁਸਤ ਸੀਗੀ, ਅੱਜ ਤਾਜਵਤਨ ਵਧੀਆ ਐਕਟਿਵ ਹੈ। ਤਾਜਵਤਨ ਲੱਤਾਂ ਮਾਰੀ ਜਾਂਦੀ ਵਧੀਆ, ਮੈਨੂੰ ਝੂਟੇ ਮਿਲਦੇ ਆ। ਤਾਜਵਤਨ, ਓਏ ਤਾਜਵਤਨ। ਪਹਿਲਾਂ ਆਪਾਂ ਚੱਲਦੇ ਆਂ ਇੱਧਰ ਪਈ ਵੱਲ ਨੂੰ, ਪਹਿਲਾਂ ਇੱਧਰ ਪਈ ਵੱਲ ਨੂੰ ਚੱਲਦੇ ਆਂ, ਜੋ ਮੰਮੀ ਵਰਗੇ ਆ ਗਏ ਫਿਰ ਆਪਾਂ ਪਰਲੇ ਪਾਸੇ ਚੱਲਾਂਗੇ। ਬਸ ਆਹੀ ਤਾਂ ਇੱਧਰੋਂ ਆਪਣੀਆਂ ਤੋਰੀਆਂ ਵਾਹਤੀਆਂ, ਬਸ ਆਹੀ ਤੋਰੀਆਂ ਰਹਿ ਗਈਆਂ ਹੁਣ ਆਪਣੇ ਕੋਲੇ, ਇਹੀ ਤੋੜਿਆ ਕਰਾਂਗੇ ਹੁਣ ਬਸ। ਫਿਰ ਉਦੋਂ ਬਾਅਦ ਮੂਲੀਆਂ ਲਾਵਾਂਗੇ, ਫਿਰ ਬੱਬੂ ਭੂਆ ਦੇ ਵਿਆਹ ਤੋਂ ਪਹਿਲਾਂ ਤੋੜ ਦਿਆਂਗੇ, ਪੱਟ ਦਿਆਂਗੇ ਮੂਲੀਆਂ, ਹੈਨਾ। ਫਿਰ ਉਦੋਂ ਬਾਅਦ ਵਿਆਹ ਦਾ ਟੈਂਟ ਲਾਵਾਂਗੇ, ਫਿਰ ਮੂਲੀਆਂ ਲਾਵਾਂਗੇ। ਆਪਾਂ ਤਾਂ ਆਹੀ ਕੰਮ ਕਰੀ ਜਾਂਦੇ, ਹਨਾ ਤਾਜੂ? ਹਾਂਜੀ, ਤੇ ਟਾਈਮ ਹੋ ਗਿਆ 7 ਵੱਜ ਗਏ ਤੇ 7 ਵਜੇ ਆਪਾਂ ਸੈਰ ਕਰਕੇ ਬਸ ਹੁਣ ਆਪਾਂ ਘਰੇ ਚੱਲਦੇ ਸੀਗੇ। ਅੱਜ ਆਪਾਂ ਥੋੜ੍ਹੀ ਜਿਹੀ ਲੇਟ ਹੋ ਗਏ ਤੇ ਕੱਲ੍ਹ ਤੋਂ ਆਪਾਂ
ਸੁਨੇਹਾ ਆਵਾਂਗੇ।
ਹਾਂ, ਕੱਲ੍ਹ ਤੋਂ ਆਪਾਂ
ਅਲਾਰਮ ਤਾਂ 5 ਵਜੇ ਦਾ ਅਸੀਂ ਲਾਇਆ ਸੀ।
ਅੱਛਾ।
ਮੈਂ ਹੀ ਦਿਲਖੁਸ਼ ਨੂੰ ਜਗਾ ਵੀ ਦਿੱਤਾ ਸੀ ਵੀ ਅਲਾਰਮ ਵੱਜ ਗਿਆ। ਤੇ ਫਿਰ ਮੁੜ ਕੇ ਐ ਸੀ ਵੀ ਤਾਜਵਤਨ ਉੱਠੀ ਨਹੀਂ, ਤੇ ਨਾ ਮੈਂ ਉੱਠੀ ਨਾ ਦਿਲਖੁਸ਼ ਨੇ ਆਖਿਆ ਵੀ ਕਿਤੇ ਉੱਠ ਖੜੀ ਏ।
ਸਾਡੇ ਕਮਰੇ 'ਚ ਆ ਕੇ ਪਤਾ ਕੀ ਕਹਿੰਦਾ, ਆ 5:30 ਵਾਲੇ ਕਿੱਥੇ ਆ, ਕਿੱਧਰ ਗਏ? ਕਹਿੰਦਾ ਉੱਠੇ ਨਹੀਂ ਅਜੇ। ਮੰਮੀ ਕਹਿੰਦੀ ਮੈਂ ਵੀ ਝੂਟਾ ਦੇ ਕੇ ਦੇਣੀ ਆ। ਤਾਜਵਤਨ ਨੂੰ ਝੂਟੇ ਆਉਂਦੇ ਸੀਗੇ ਤੇ ਤਾਜਵਤਨ ਝੂਟੇ ਲੈਂਦੀ ਲੈਂਦੀ ਤੇ ਸੌਂ ਗਈ।
ਇਹ ਇਸ ਟਾਈਮ ਸੌਂਦੀ ਹੁੰਦੀ ਆ।
ਤੇ ਵਧੀਆ, ਨਾਲੇ ਇਹਨੂੰ ਆਰਾਮ ਆ ਗਿਆ। ਲਓ ਬਈ, ਪਹੁੰਚ ਗਏ ਘਰੇ ਤੇ ਹੁਣ ਘਰੇ ਜਾ ਕੇ ਕਰਦੇ ਆ, 10-20 ਮਿੰਟ ਕਰਦੇ ਆ ਆਪਾਂ ਐਕਸਰਸਾਈਜ਼। ਐਕਸਰਸਾਈਜ਼ ਕਰਕੇ ਫਿਰ ਜਿਹੜੇ ਆਪਣੇ ਰੋਜ਼ਾਨਾ ਦੇ ਕੰਮ ਕਾਰ ਆ, ਉਹ ਸ਼ੁਰੂ ਕਰਾਂਗੇ। ਹਾਂ, ਤੇ ਫਿਰ ਉਸ ਤੋਂ ਬਾਅਦ ਨਾਲੇ ਵਲੌਗ ਕੰਟੀਨਿਊ ਕਰਾਂਗੇ।
ਨੂੰ ਕਹਿੰਦੇ ਆ, ਡੈਡੀ ਇੱਕ ਝੂਟਾ ਕਢਾ ਕੇ ਦੇ ਕੇ ਆਓ ਤਾਜਵਤਨ ਨੂੰ।
ਅੱਛਾ, ਲੈ ਦੋ ਜਣੀਆਂ ਲਾਂਗਾ ਤਾਜਵਤਨ ਦੀ ਰੇਹੜੀ ਚੜਾਉਣ ਵਾਸਤੇ। ਇਹ ਚਲੋ ਜੀ, welcome home. ਚਲੋ ਭਈ, ਇਹਨੂੰ ਆਈਂ ਪੱਖੇ ਮੂਹਰੇ ਲਾ ਦਿੰਨੇ ਆ, ਹਨਾ? ਆਈਂ ਪੱਖੇ ਮੂਹਰੇ ਲਾ ਦਿੰਨੇ, ਇਹਨੂੰ ਚੱਕਦੇ ਨਹੀਂ।
ਜਾਲੀ ਕਿੱਥੇ? ਜਾਲੀ ਪਾ ਦਿਓ।
ਜਾਲੀ ਦੇ ਦਿਓ। ਚਲੋ ਬਈ, ਪਹੁੰਚ ਗਏ ਘਰੇ। ਤਿਆਰ ਕਰਨੀ ਬਹੁਤ ਔਖੀ ਤਾਜਵਤਨ, ਤਿਆਰ ਸ਼ਿਆਰ ਕਰਨੀ ਬਹੁਤ ਔਖੀ ਆ। ਚਾਤੀ, ਚਾਤੀ, ਤਿਆਰ ਹੋ ਗਿਆ, ਤਿਆਰ ਹੋ ਗਿਆ ਜੀ। ਆਓ, ਤਿਆਰ ਸ਼ਿਆਰ ਹੋ ਗਿਆ। ਬਟਨ ਨਹੀਂ ਬੰਦ ਕਰਾਉਂਦਾ, ਭੂਈ ਬੰਦ ਕਰੀ ਜਾਂਦੀ, ਤੂੰ ਕਰਾਉਂਦਾ ਨਹੀਂ। ਇਹਨੂੰ ਬੁਲਾਇਆ ਕਿਸੇ ਨੇ?
ਆਇਓ ਤਾਂ ਨਾ, ਭੂਆ ਕੋਲ ਬਾਹਰ ਲਾ ਦੇ। ਮੈਂ ਭੂਆ ਮੈਂ
ਉਹ ਮੈਂ ਐਂ ਕਹਤਾ ਨਾ ਵੀ ਇਹਨੂੰ ਬੁਲਾਇਆ ਕਿਸੇ ਨੇ।
ਇਹਦੇ ਹੱਥ 'ਚ ਵੇਖੀ ਕਿੱਡੀਆਂ ਸੋਹਣੀਆਂ ਲਕੀਰਾਂ ਨੇ।
ਆ ਮੈਂ ਹਜੇ ਲਕੀਰਾਂ ਦਾ ਕੀ ਪਤਾ ਤੁਹਾਨੂੰ ਸੋਹਣੀਆਂ ਕਿ
ਗੰਦੀਆਂ। ਵੇਖ ਕਿੱਡੀਆਂ ਸੋਹਣੀਆਂ ਲਕੀਰਾਂ ਨੇ। ਦੇਖ।
ਐ ਤਾਜਵਤਨ, ਮੰਮੀ ਲੈ ਤਾਜਵਤਨ ਦੀਆਂ ਲਕੀਰਾਂ ਹੀ ਬਾਹਲੀਆਂ ਘੈਂਟ ਆ। ਬੱਬੂ ਹੁਣ ਪੂੰਝੂਗੀ। ਮੰਮੀ ਲਾਲਚ ਦੇ ਦੇ ਦੇਖੀ ਕਿਵੇਂ ਕਰਕੇ ਪਾਉਂਦੀ ਉਹਦੇ। ਇਹ ਢਾਲੀ।
ਚਲੋ ਜੀ, ਚਲੋ ਜੀ, ਬਸ, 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 ਬਸ। ਬਸ ਪੁੱਤ, ਬਸ, ਬਸ, ਜੋ ਨਾ ਬਸ ਸੁਰਮਾ ਪਾਇਆ ਜੀ, ਭੂਆ ਪੂੰਝ ਦੂਗੀ ਹੁਣ। ਪਾਸੇ ਪਾਸੇ ਵੀ ਪੂੰਝ, ਆਏਂ ਅੱਖਾਂ ਮੀਚ ਕੇ ਨਾ ਉਵੇਂ ਪੂੰਝ, ਆਏਂ। ਵੀ ਆ ਗਈ।
ਮੈਂ ਕਹਿਣਾ ਇੱਥੇ ਗੱਲਾਂ ਚੱਲੀ ਜਾਂਦੀਆਂ ਸੀਗੀਆਂ ਵਲੌਗ ਸ਼ੁਰੂ ਕਰਨ ਤੋਂ ਪਹਿਲਾਂ, ਸਾਨੂੰ ਅੱਧਾ ਘੰਟਾ ਹੋ ਗਿਆ ਖੱਪ ਪਾਈ ਜਾਂਦੇ ਨੂੰ। ਮੈਂ ਕਿਹਾ ਜਿੱਦਣ ਬੱਬੂ ਤੋਰਤੀ, ਮਤਲਬ ਲਾ ਲਾ 20 ਨਵੰਬਰ ਚ ਜਦੋਂ ਬੱਬੂ ਦੀ ਵਿਦਾਈ ਹੋ ਗਈ, ਭਾਬੀ ਦੀ ਕੁਆਸਤੀ ਆ ਜਾਣੀ ਆ, ਫਿਰ ਮੈਂ ਕਪੱਤੀ ਨਾਨਾਣ ਬਣ ਜਾਣਾ, ਕਿਉਂਕਿ ਬੱਬੂ ਵਾਲੇ ਸਾਰੇ ਕੰਮ ਭਾਬੀ ਤੋਂ ਕਰਾਇਆ ਕਰਨੇ ਆ।
ਵੱਡੀ ਅੰਮੀ ਕਹਿੰਦੀ ਮੈਂ ਵੀਡੀਓ ਕਾਲ ਲਾ ਕੇ ਦਿਖਾਇਆ ਕਰੂੰ ਵੀ ਆਹ ਕੁਛ ਹੋਈ ਜਾਂਦਾ।
ਤਾਂ ਇੱਥੋਂ ਵੀ ਆਹ ਕੁਛ ਹੋਈ ਜਾਂਦਾ ਹੈ। ਮੈਂ ਕਿਹਾ ਸਭ ਤੋਂ ਪਹਿਲਾਂ ਜਿੱਦਣ ਬੱਬੂ ਤੋਰ ਪਈ, ਜੇ ਤਾਂ ਮਿਲਣੀ ਰੱਖੀ ਮਾਸੀ ਵਰਗਿਆਂ ਨੇ, ਫਿਰ ਤਾਂ ਚਲੋ ਨੈਕਸਟ ਡੇ ਵੀ ਆਪਣਾ ਬਿਜ਼ੀ ਹੋਊਗਾ, ਤੇ ਨਹੀਂ ਤੂੰ ਦੇਖ ਲੈ ਵੀ ਅੰਦਰ ਨੈਕਸਟ ਡੇ ਤੋਂ
ਰੀਲ ਬਣਾ ਦੇ।
8 ਵਜੇ ਤੋਂ ਲੈ ਕੇ
ਨਾ ਹੋਵੇ, ਅਸੀਂ ਵਿੱਚੇ।
ਤੇਰੀ ਰੀਲ ਬਣਾ।
ਤੋਰ ਦਈਏ।
ਨਹੀਂ, ਨਹੀਂ, ਮੈਂ ਕਿਹਾ ਤੜਕੇ ਜਿੱਦਣ ਬੱਬੂ ਦਾ ਵਿਆਹ ਹੋ ਗਿਆ, ਉਦੋਂ ਅਗਲੇ ਦਿਨ 8 ਵਜੇ ਤੋਂ ਲੈ ਕੇ ਜੇ ਮੈਂ ਭਾਬੀ ਨੂੰ 5 ਮਿੰਟ ਸੌਣ ਦਿੱਤਾ ਤਾਂ
ਮੈਂ ਆਪ ਹੀ
ਸਭ ਤੋਂ ਪਹਿਲਾਂ ਜਾਣਾ ਉਤਲੇ ਕੋਠੇ ਤੇ, ਠੀਕ ਹੈ? ਉੱਥੋਂ ਬੋਤਲਾਂ ਬਾਤਲਾਂ ਪਈਆਂ ਹੁੰਦੀਆਂ, ਮੈਨੂੰ ਪਤਾ ਹੈ ਦਿਲ ਕਦੇ ਵਿਆਹ ਜਿਹੜਾ ਕੰਮ ਅਸੀਂ ਕੀਤਾ। ਫਿਰ ਉੱਥੋਂ ਸਫਾਈ ਕਰਾ ਕੇ ਦੂਜੀ ਮੰਜ਼ਿਲ ਤੇ ਆਵਾਂਗੇ ਫਿਰ, ਠੀਕ ਹੈ? ਉੱਥੋਂ ਚਵਾਰੇ 'ਚ ਸਮਾਨ ਚੱਕ ਕੇ, ਅੰਦਰੋਂ ਚੱਕ ਕੇ, ਸਭ ਸਫਾਈ ਕਰਕੇ ਫਿਰ ਥੱਲੇ ਕਮਰਿਆਂ 'ਚ ਆਉਣਾ। ਮਤਲਬ ਕਹਿਣ ਦਾ ਭਾਵ ਤੈਨੂੰ 2-3 ਦਿਨ ਮੈਂ ਸਾਹ ਨਹੀਂ ਲੈਣ ਦੇਣਾ। ਤੂੰ ਸੋਚੇਂਗੀ ਵੀ ਵਾਕਈ ਬੱਬੂ ਦਾ ਵਿਆਹ ਹੋ ਗਿਆ, ਵੀ ਇਹਦੇ ਨਾਲ ਬੰਦਾ ਘਟ ਗਿਆ ਜਿਹੜਾ ਮੇਰਾ ਲਹੂ ਪੀਤਾ ਇਹਨੇ।
ਨਹੀਂ, ਹੁਣ ਤਾਂ ਤੇਰੇ ਨਾਲ ਬੰਦਾ ਮਨਿੰਦਰ ਘਟੂਗੀ ਤੇ ਤੇਰੇ ਵਿਆਹ ਵੇਲੇ ਕਿਹੜੇ ਬੰਦੇ ਨੂੰ ਨਾਲ ਲਾਊ?
ਫੇਰ ਤਾਂ ਬਾਹਲਾ ਹੀ ਸਿਰਾ ਲੱਗੂ। ਮੈਂ ਤਾਂ ਆਪ ਵੀਡੀਓ ਕਾਲ ਲਾ ਲਾ ਦੇਖਿਆ ਕਰੂੰਗੀ ਕਿ ਭਾਬੀ ਕੀ ਕੁਛ ਕਰਦੀ ਹੈ।
ਫਿਰ ਵੀ ਤਾਂ ਅਸੀਂ
ਹੁਣ ਤਾਂ ਨਜ਼ਾਰੇ ਆਊ। ਹੈਗੇ ਆ ਕਿ ਨਹੀਂ? ਭੁੱਲ ਗਈ, ਭੁੱਲ ਗਈ।
ਭੁੱਲ ਕਿਉਂ ਗਈ ਵੀ ਹੈਗੇ ਵੀ ਆ ਹੁਣ।
ਹੈਗੇ ਵੀ ਆ ਤੇ ਊਂ ਤੇ ਐ।
ਹੈਗੇ ਆ, ਨਜ਼ਾਰੇ ਹੀ ਦੱਸ ਦੇ।
ਗੱਲ ਕਰਦੇ ਨੇ, ਹੁਣ ਕੁੜੀਆਂ ਨੇ ਤਾਂ ਜਾਣਾ ਹੀ ਹੁੰਦਾ ਆ।
ਨਹੀਂ, ਨਹੀਂ, ਹੁਣ ਐਟ ਟਾਈਮ।
ਹਾਂ, ਹੁਣ ਤਾਂ ਹੈਗੇ ਹੀ ਆ ਫਿਰ, ਹੁਣ ਕੱਪੜੇ ਧੋਤੇ ਜਾਂਦੇ, ਝਾੜੂ ਪੋਚਾ ਲੱਗ ਜਾਂਦਾ।
ਮੈਂ ਕਿਹਾ ਨਹੀਂ, ਭਾਬੀ ਉੱਠ ਕੇ ਕਰੂ, ਹਾਏ ਹਾਏ, ਉਹ ਇਹ ਤਾਂ ਝਾੜੂ ਮਾਰਨ ਵਾਲਾ ਪਿਆ। ਅੱਛਾ, ਇਹ ਤਾਂ ਲੀੜਾ ਮਾਰਨ ਵਾਲਾ ਰਹਿੰਦਾ। ਨਹੀਂ, ਅੱਜ ਤਾਂ ਤਾਜੋ ਦੀ ਬੋਤਲ ਬਣਾਉਣ ਵਾਲੀ, ਤਾਜੋ ਦਾ ਡੱਬਾ ਬਣਾਉਣ ਵਾਲਾ।
ਸਦਿਆ ਉੱਠ ਕੇ ਫਿਰ ਅਗਲਾ ਆਪੇ ਟਾਈਮ ਟੇਬਲ ਆਪਦਾ ਚੇਂਜ ਕਰਦਾ ਆ ਥੋੜਾ ਵੀ ਫਿਰ ਮੁੜ ਕੇ 6
ਫਿਰ ਤੁਸੀਂ ਕਿੰਨੇ ਵਜੇ ਉੱਠਿਆ ਕਰੋਗੇ?
ਤੇ ਉਧਰੋਂ ਅਸੀਂ ਉੱਠਿਆ ਕਰਾਂਗੇ, ਉਧਰ ਪਰੌਣੇ ਆ ਜਾਇਆ ਕਰਨਗੇ ਬਾਅਦ ਚ।
4 ਵਜੇ ਉੱਠਿਆ ਕਰਾਂਗੇ।
ਮੰਮੀ ਨੂੰ ਪਤਾ ਹੀ ਹੈ ਵੀ 7-8 ਵਜੇ ਉੱਠਿਆ ਕਰਾਂਗੇ ਅਸੀਂ।
ਫੇਰ ਨਹੀਂ ਉੱਠਦੇ ਐ।
ਅੱਛਾ, ਅੱਜ ਇਹਨਾਂ ਨੇ ਅਲਾਰਮ ਲਾਇਆ 5 ਵਜੇ ਦਾ। ਭਾਬੀ ਦਿਲਕਣ ਨੂੰ ਕਹੀ ਨਾ ਮੈਨੂੰ 5 ਵਜੇ ਉਠਾ ਦੀਂ। ਬੱਬੂ, ਤਾਜ ਵਤਨ ਉੱਠੀ ਨਹੀਂ, ਜਿੰਨਾ ਅਲਾਰਮ ਬੰਦ ਕਰਕੇ ਦੋਨੇ ਜਣੇ ਬਹਿ ਗਏ। 6 ਵਜੇ ਉੱਠ ਕੇ ਦਿਲਖੁਸ਼ ਉੱਧਰ ਜਾ ਕੇ ਕਹਿੰਦਾ, ਆ 5:30 ਵਾਲੇ ਕਿੱਥੇ ਆ? ਵੀ ਪੁੱਛਣ ਵਾਲਾ ਵੀ ਤੁਸੀਂ ਤਾਂ 4 ਵਜੇ ਦੇ ਉੱਠੇ ਵੇ ਆ। ਸਾਡੀ ਬੇਇੱਜ਼ਤੀ ਕਰਨੀ।
ਪੀਤੇ ਦਾ ਕੰਨ ਸਿੱਧਾ ਕਰ।
ਹਾਂਜੀ।
ਮੇਰੀ ਗੱਲ ਸੁਣੋ ਵੀ ਆਹੋ।
ਹਾਂਜੀ ਮੰਮੀ, ਮੰਮੀ ਦੀ ਵੀ ਸੁਣੋ।
ਤੁਸੀਂ ਆਥਣੇ ਸੁਨੇਹਾ ਦੇ ਦਿਆ ਕਰੋ ਵੀ ਮੰਮੀ ਅਸੀਂ ਸਵੇਰੇ ਆਵਾਂਗੇ।
ਫੇਰ ਉਧਰ ਮੰਮੀ ਵਰਗੇ ਸੁਨੇਹਾ ਉੱਠਿਆ ਕਰਨਗੇ, ਹੁਣ ਮੰਮੀ ਵਰਗੇ।
ਨਹੀਂ, ਨਹੀਂ, ਸੁਨੇਹਾ ਉੱਠਣ ਕੰਮ ਤਾਂ ਕਰਨਾ ਹੀ ਆ।
ਨਹੀਂ, ਨਹੀਂ, ਅਸੀਂ ਤਾਂ ਫਿਰ ਡੇਲੀ 4 ਹੀ ਉੱਠਿਆ ਕਰਾਂਗੇ। ਮੈਂ 4 ਹੀ ਉੱਠਿਆ ਕਰੂੰਗੀ।
ਭਾਬੀ ਫਿਰ ਮੇਰੀ ਗੱਲ ਸੁਣ, ਮੈਂ ਕਹਿੰਦੀ ਇੱਕ ਅੱਧਾ ਦਿਨ ਆਪਾਂ ਐਂ ਤਾਂ ਕਰਕੇ ਦੇਖੀਏ ਵੀ ਸੋਚ ਵੀ ਬੱਬੂ ਹੈ ਨਹੀਂ, ਆਪਾਂ ਦੋਨਾਂ ਨੇ ਕੰਮ ਕਰਨਾ।
ਕੱਲ ਨੂੰ ਸਹੀ।
ਕੱਲ ਨੂੰ ਫਿਰ ਵੀ ਇਹਨੂੰ ਪਾ ਦੋ।
ਪਾ ਦੋ, ਪਾ ਉਹਨੂੰ ਤਾਂ ਨਹੀਂ ਕਿਹਾ ਪਈ ਰਹੂ।
ਸੁੱਤੀ ਰਹੂਗੀ, ਇਹਨੂੰ ਉਠਾਉਂਦੇ ਨਹੀਂ।
ਸੌਣ ਦੀ ਨਹੀਂ ਗੱਲ, ਵੀ ਕਹਿਣ ਦਾ ਭਾਵ ਵੀ ਤੈਨੂੰ ਕੰਮ ਕਰਨੇ ਪੈਣਗੇ ਸਾਰੇ ਬੱਬੂ ਵਾਲੇ।
ਤੇ ਸਾਰੇ ਹੀ ਕਰਦੇ ਆ, ਕਰਦਾ ਕੌਣ?
ਹੈਂ?
ਕਹਿੰਦੇ ਹੁਣ ਉੱਥੇ ਜਿਹੜੀ ਢਾਣੀ ਵਾਲੀ ਨਹੀਂ ਸੀ ਸਾਡੇ ਉੱਥੇ, ਮੰਮੀ ਦੇ ਤਾਏ ਦੀ ਪੋਤਰੀ ਸੀ, ਤੇ ਉਹਦੀਆਂ ਦੋ ਨਣਾਨਾਂ ਵਿਆਹੀਆਂ ਗਈਆਂ।
ਓ ਮਾਈ ਗੌਡ।
ਉਹ ਹੁਣ 4 ਵਜੇ ਉੱਠਦੀ ਆ, 4 ਵਜੇ ਉੱਠ
ਭਾਬੀ ਸਿੱਖ ਕੇ ਆਈ ਆ ਸਾਰਾ ਕੁਛ।
ਅੱਛਾ।
ਤਾਜੂ ਬਸ।
ਦੱਸਦੇ ਸੀ ਨਾ ਉਹ।
ਅੱਛਾ।
ਭੋਗ ਤੇ ਦੱਸਦੇ ਸੀਗੇ। ਤੇ ਹੁਣ ਉਹਦੀ ਦਰਾਣੀ ਵੀ ਹੈਗੀ, ਉਹ ਹੁਣ ਸੌਣ ਕਰਕੇ ਗਈ ਹੋਈ ਸੀ।
ਅੱਛਾ।
ਤਾਜੂ ਓਏ।
ਤੂੰ ਤੇ ਤੇਰੀ ਨਾ ਕੋਈ ਦਰਾਣੀ ਬਦਲ ਗਈ, ਨਾ ਜਠਾਣੀ ਬਦਲ ਗਈ। ਤੂੰ ਤਾਂ ਇਕੱਲੇ ਹੀ ਰਾਜ ਕਰੇਂਗੀ।
ਆਪੇ ਹੀ ਬਦਲ ਜਾ, ਹੁਣ ਉਹਦੀ ਛੋਟੀ ਨਣਾਨ ਤੋਂ ਘੱਟ।
ਪਰ ਐਂ ਚੱਲ ਤੂੰ ਸੱਸਾਂ ਦੋ ਆ।
ਫਿਰ ਬੰਦੇ ਦਾ ਆਪੇ ਹੀ ਫਰਕ ਪੈ ਜਾਂਦਾ।
ਫਰਕ ਪੈ ਜਾਂਦਾ ਨਾ ਤਾਜੂ। ਤਾਜੂ ਤਾਂ ਰੋਈ ਜਾਂਦੀ ਜਦੋਂ ਤਾਜੂ ਨੂੰ ਪਤਾ ਲੱਗ ਗਿਆ ਵੀ ਭੂਆ ਦੇ ਵਿਆਹ ਦੀਆਂ ਗੱਲਾਂ ਚੱਲੀ ਜਾਂਦੀਆਂ, ਤਾਜੂ ਚੁੱਪ ਕਰਕੇ ਬਹਿ ਗਈ।
ਹੁਣ ਪਾਪੇ ਨਾਲ ਸੈਂਤਾ ਮਾਰੀ ਜਾਂਦੀ।
ਵੇਖੀ, ਵੇਖੀ।
ਡੈਡੀ ਨਾਲ ਬਣਦੀ।
ਆ ਬੱਬੂ ਟਿੱਕਾ ਲਾਉਂਦੀ ਹੈ ਡੇਲੀ ਹੁਣ ਇਹਦੇ, ਤੇ ਇੱਕ ਇਹਦੇ ਥੱਲੇ ਵੀ ਲਾਉਂਦੀ ਹੁੰਦੀ।
ਦੋਨਾਂ ਪੈਰਾਂ ਥੱਲੇ ਲਾਉਂਦੀ ਆ, ਇੱਕ ਥੱਲੇ ਹੀ ਲੱਗ ਗਿਆ।
ਅੱਜ ਇੱਕ ਥੱਲੇ ਲੱਗਿਆ।
ਐ ਨਹੀਂ ਲੱਗਦਾ ਇਹਨੂੰ, ਦੂਜਾ ਲਾਇਆ ਕੱਲ੍ਹ ਕਾਲਾ ਕਾਲੇ।
ਆਪਣੀ ਕਰ ਜੋ।
ਸਰਾਣੇ ਰੱਖਦੀਆਂ ਤਾਜੂ ਦੀ ਮੇਕਅਪ ਕਿੱਟ।
ਲੱਗੇ ਹੋਏ ਸੀ।
ਜਿੱਦਣ ਅਸੀਂ ਤੀਆਂ ਤੋਂ ਆਈਆਂ, ਬੱਬੂ ਇਹਨੂੰ ਤਿਆਰ ਕਰੀ ਬੈਠੀ, ਪੈਰਾਂ ਥੱਲੇ ਲਾ ਕੇ ਇਹਦੇ ਆ ਟਿੱਕੇ ਜੇ, ਸਿਰ 'ਚ ਲਾ ਕੇ ਟਿੱਕਾ, ਤੇ ਇਹਨੂੰ ਤਾਂ ਸਮਾਈ ਬੈਠੀ ਮੌਜਾਂ ਨਾਲ। ਪਰ ਉਹ ਆਇਆ ਬੱਬੂ ਨੇ ਇਹ ਮੇਰੇ ਨਾਲ ਇਹਦਾ ਪਿਆਰ ਵਤਨ ਘਟਾ ਦੇਣਾ, ਹਨਾ ਓਏ?
ਉਹ ਤਾਜੂ ਦੀ ਸਾਈਕਲ ਹੀ ਲਾਈ ਖੜੀ ਆ।
ਹਾਂ, ਫਿਰ ਹੱਥ ਨੇ ਜਾਣੀ ਨਾ ਸੈਰ ਤੇ। ਇਹ ਤਾਂ ਸੌਂ ਜਾਂਦੀ ਹੈ ਨਾ, ਇਹਨੂੰ ਮਜ਼ੇ ਆ ਭਾਬੀ, ਜੇ ਆਪਾਂ ਨੂੰ ਕੋਈ ਝੂਟੇ ਦੇਵੇ ਸੌਂ ਤਾਂ ਆਪਾਂ ਵੀ ਜਾ ਕੇ ਕਹਿੰਦੀ ਤੂੰ ਵੀ ਨਿਆਣੀ ਆ। ਚਲੋ ਬਈ। ਹਾਂਜੀ, ਤੇ ਟਾਈਮ ਹੋ ਗਿਆ 4:15 ਦਾ, ਤੇ ਜਿਹੜੇ ਸੁੱਤੇ ਸੀਗੇ ਸੁੱਤੇ ਪਏ ਵੀ ਉੱਠ ਖੜੇ, ਜਿਨ੍ਹਾਂ ਨੇ ਕੰਮ ਕਾਰ ਲੱਗਣਾ ਸੀਗਾ, ਜਿਵੇਂ ਡੈਡੀ ਦਿਲ ਕੋ ਜੋ ਕੰਮ ਕਾਰ ਲਾ ਕੇ, ਜਿਵੇਂ ਭਾਬੀ ਵਰਗਿਆਂ ਨੇ ਉੱਠ ਕੇ ਚਾਹ ਬਣਾਉਣੀ ਸੀਗੀ, ਉਹਨਾਂ ਨੇ ਚਾਹ ਬਣਾਉਣੀ ਸ਼ੁਰੂ ਕਰਤੀ। ਚਾਹ ਬਣਾ ਕੇ ਤੇ ਕੋਲੇ ਬਹਿ ਵੀ ਗਏ ਲੈ ਕੇ। ਭਾਬੀਆਂ ਦੀ ਇੰਨੀ ਭੁੱਖ ਲੱਗੀ ਹੋਈ ਸੀ, ਆਪਦੇ ਨੇ ਭਾਬੀ ਨੇ ਦੋ ਰੋਟੀਆਂ ਕੀਤੀਆਂ ਹੋਈਆਂ। ਸਬਰ ਨਹੀਂ ਨਾ ਹੁੰਦਾ ਦੋ ਰੋਟੀ ਖਾ ਕੇ। ਉਹ ਬਾਕੀ ਪਤਾ ਕੀ ਆ, ਤੂੰ ਤਾਂ ਆਜਵਾ ਤੈਨੂੰ ਫੀਡ ਦਿੰਨੀ ਹੈ ਨਾ।
ਨਹੀਂ ਨਹੀਂ, ਮੈਂ ਊਂ ਤਾਂ ਦੋ ਰੋਟੀਆਂ ਹੀ ਖਾਂਦੀ, ਪਰ ਮੈਂ ਅੱਜ ਸਵੇਰੇ ਮੇਰਾ ਜੀ ਨਹੀਂ ਕੀਤਾ, ਮੇਰਾ ਉਹਦੀ ਕੱਦੂਆਂ ਦੀ ਸਬਜ਼ੀ ਨਾਲ ਕੀਤੀ ਰੋਟੀ ਖਾਣ ਨੂੰ। ਮੈਂ ਕਿਹਾ ਮੰਮੀ ਮੇਰਾ ਰੱਖ ਦਿਓ, ਦੁਪਹਿਰੇ ਖਾਊਂਗੀ ਮੈਂ।
ਅੱਛਾ, ਆਲੂ ਵਾਲਾ ਪਰੌਠਾ ਨਹੀਂ ਸੀ ਖਾਧਾ ਹੈ। ਤੇ ਤਾਜ ਵਤਨ ਮੇਰੇ ਨਾਲ ਆ। ਤਾਜ ਵਤਨ, ਸਤਿ ਸ੍ਰੀ ਅਕਾਲ। ਸਾਡਾ ਕੰਮ ਆਹੀ ਹੁੰਦਾ, ਤਾਜ ਵਤਨ ਨੂੰ ਖੜਾ ਲਓ ਬਈ, ਤਾਜ ਵਤਨ ਨੂੰ ਖੜਾ ਲਓ, ਤਾਜ ਵਤਨ ਨੂੰ ਖੜਾ ਲਓ ਬਈ। ਉਹ ਦਾਦੀ ਆ ਉਹ ਤਾਂ, ਇੱਧਰ ਦੇਖ, ਇੱਧਰ ਫੋਨ ਤਾਂ ਸੀ। ਸਤਿ ਸ੍ਰੀ ਅਕਾਲ ਜੀ ਕਹ ਸਾਰਿਆਂ ਨੂੰ ਈਵਨਿੰਗ ਟਾਈਮ ਦੀ। ਤੇ ਲੋ ਬਈ, ਹੁਣ ਆਪਾਂ ਜਿਹੜਾ ਖਾਣੇ ਪੀਣੇ ਆ ਕੁਛ, ਤੇ ਤੁਹਾਨੂੰ ਪਤਾ ਵੀ ਜਿੱਦਾਂ ਸਾਰਾ ਵੀ ਕੋਈ ਤਾਂ ਖਾਣਾ ਪੀਣਾ ਬੰਦ ਕੀਤਾ ਹੋਇਆ, ਹੁਣ ਦੇਣੇ ਆ ਡੈਡੀ ਤੋਂ ਮੰਗਾਉਣੇ ਆ ਕੋਈ ਫਰੂਟ। ਤੇ ਅਮਨਿੰਦਰ ਕੀ ਖਾਂਦੀ ਆ?
ਅਮਨਿੰਦਰ ਤਾਂ ਕਾਫੀ ਬਣਾਉਣ ਗਈ ਹੈ।
ਨਹੀਂ ਬਾ, ਹੁਣ ਤਾਂ ਫਿਰ ਮਾੜਾ ਮੋਟਾ ਮਿੱਠਾ ਖਾ ਸਕਦੀ ਹੈ ਨਾ, ਮੈਂ ਤਾਂ ਜਮਾਂ ਹੀ ਮਿੱਠਾ ਬੰਦ ਕਰ ਚੁੱਕਿਆ, ਬਹੁਤ ਔਖਾ ਕੰਮ ਆ। ਵੈਸੇ ਊਂ ਆਏਂ ਆ, ਭਾਰ ਵਧਾਉਣਾ ਬਹੁਤ ਸੌਖਾ, ਘਟਾਉਣਾ ਬਹੁਤ ਔਖਾ। ਹੁਣ ਇੰਨੇ ਜੱਦੋ ਜਹਿਦ ਚ ਹੋਏ ਪਏ ਆ ਨਾ ਵੀ ਕਿਹੜੇ ਹਿਸਾਬ ਨਾਲ ਘਟ ਜੇ। ਤੇ ਪਰ ਆਏਂ ਆ, ਮਹੀਨੇ ਬਾਅਦ ਚੈੱਕ ਕਰਾਂਗੇ, ਜੇ ਜਮਾਂ ਨਾ ਘਟਿਆ ਹੋਇਆ ਫਿਰ ਤਾਂ ਬੰਦਾ ਬਾਹਲਾ ਡੀਮੋਟੀਵੇਟ ਹੁੰਦਾ, ਹਨਾ ਤਾਜੂ? ਆਪਣੇ ਹੈਗਾ ਅਮਰੂਦਾਂ ਦਾ ਬਾਗ, ਦੇਖੋ। ਜਾਲੀ ਦੇ ਕੇ ਸਾਰੇ ਢਕੇ ਪਏ ਆ। ਬਸ ਹੁਣ ਆਪਾਂ ਨਹਿਰੀ ਕੋਠੀ ਕੋਲੇ ਆ ਗਏ, ਜਿੱਥੇ ਆਪਾਂ ਫੋਟੋ ਸ਼ੂਟ ਕੀਤਾ ਸੀਗਾ ਇੱਕ ਵਾਰੀ, ਤੁਸੀਂ ਦੇਖਿਆ ਹੋਣਾ। ਤੇ ਇੱਥੇ ਆਪਣੇ ਸੁਵਿਧਾ ਕੇਂਦਰ ਆ। ਬਸ ਇੱਥੋਂ ਜਾ ਕੇ ਹੁਣ ਆਪਾਂ ਸੂਏ ਤੇ ਨਿਕਲ ਜਾਂਗੇ, ਉੱਥੇ ਜਾ ਕੇ ਕਿੰਨਾ ਕਿੰਨਾ ਵੇਟ ਆ। ਤੇ ਹੁਣ ਆਪਾਂ ਰਨਿੰਗ ਇੰਨੀ ਹੀ ਕਰਿਆ ਕਰਨੀ ਆ, ਮਤਲਬ ਰਨਿੰਗ ਨਹੀਂ, ਕਹਿਣ ਦਾ ਭਾਵ ਵੀ ਸੈਰ ਕਰਿਆ ਕਰਨੀ ਆ ਤੁਰ ਕੇ ਆਰਾਮ ਨਾਲ। ਆਪਾਂ 1 ਘੰਟਾ ਮਾਰਨਿੰਗ ਇੱਧਰ ਆਇਆ ਕਰਨਾ ਤੇ 1 ਘੰਟਾ ਈਵਨਿੰਗ ਇੱਧਰ। ਸੋਲਰ ਪੈਨਲ ਵੀ ਲੱਗੇ ਹੋਏ। ਆਪਾਂ ਇੱਧਰ ਰਨਿੰਗ ਨਹੀਂ ਕਹਿ ਸਕਦੇ ਵੀ ਸੈਰ ਕਰਨ ਆਏ ਸੀ ਆਪਾਂ ਇੱਧਰ। ਤੇ ਦੇਖੋ ਇੱਧਰ ਆਪਣੇ ਹੈਗੇ ਅਮਰੂਦਾਂ ਦੇ ਬਾਗ ਲੱਗੇ, ਅੱਗੇ ਆਪਾਂ ਇੱਧਰਲੀ ਸਾਈਡ ਸੈਰ ਕਰਨ ਆਉਣੇ ਹੁੰਦੇ ਆ। ਫਿਰ ਆਪਾਂ ਉੱਧਰੋਂ ਆ ਕੇ ਅੱਜ ਇੱਧਰ ਦੀ ਵਾਪਸ ਚੱਲੇ ਆ। ਤੇ ਵੇਖੋ ਤੁਸੀਂ ਕਿੰਨਾ ਸੋਹਣਾ ਬਣਾਇਆ ਹੋਇਆ। ਇੱਧਰੋਂ ਨਾ, ਮਤਲਬ ਆਹ ਜਿਹੜਾ ਨਹਿਰੀ ਕੋਠੀ ਵਾਲੇ ਨੇ ਇੱਕ ਮੈਨੂੰ ਲੱਗਦਾ ਇੱਧਰ ਰੂਮ ਪਾਏ ਹੋਏ ਆ, ਤੇ ਇੱਧਰੋਂ ਜਾ ਕੇ ਇੱਧਰ ਗੇਟ ਲੱਗਿਆ। ਹੁਣ ਇੱਧਰ ਦੀ ਵੀ ਕਰ ਸਕਦੇ ਆ, ਨਹੀਂ ਆਪਾਂ ਉੱਧਰ ਨਹੀਂ ਜਾ ਸਕਦੇ, ਸਿਰਫ ਇੱਧਰ ਇੱਧਰ ਹੀ ਤੁਰ ਸਕਦੇ ਸੀਗੇ। ਤੇ ਇੱਧਰ ਟਰੈਕਟਰ ਖੜੇ ਆ ਪੂਰੇ, ਇੱਧਰ ਤਾਂ ਪੂਰਾ ਵਧੀਆ ਪ੍ਰੋਗਰਾਮ ਬਣਿਆ ਹੋਇਆ। ਤੇ ਉੱਦਣ ਆਪਾਂ ਦੇਖਿਆ ਸੀ ਨਾ ਨਹਿਰੀ ਕੋਠੀ ਦੇ ਉੱਥੇ ਹੈਗੀ ਆ, ਕੀ ਕਹਿੰਦੇ ਉਹਨੂੰ, ਉੱਥੇ ਪੁਰਾਣੀਆਂ ਪੁਰਾਣੀਆਂ ਚੀਜ਼ਾਂ ਤੇ ਨਾਲੇ ਉੱਥੇ ਸੁਵਿਧਾ ਕੇਂਦਰ, ਉਦੋਂ ਆਪਾਂ ਗਏ ਸੀਗੇ, ਤੁਹਾਨੂੰ ਮੈਂ ਵਲੌਗ 'ਚ ਵੀ ਦਿਖਾਇਆ ਸੀਗਾ। ਤੇ ਹੁਣ ਆਪਾਂ ਚੱਲੇ ਆ, ਮੈਂ, ਮੰਮੀ, ਦਿਲ ਖੁਸ਼, ਭਾਬੀ ਤੇ ਬੱਬੂ। ਬੱਬੂ ਸ਼ਾਮ ਨੂੰ ਆਇਆ ਕਰੂਗੀ ਤੇ ਮੈਂ, ਦਿਲ ਖੁਸ਼ ਤੇ ਭਾਬੀ ਸੰਧਿਆ ਮਾਰਨਿੰਗ ਵੀ ਆਇਆ ਕਰਾਂਗੇ। ਤੇ ਮੰਮੀ ਨੂੰ ਨਹੀਂ ਲੈ ਕੇ ਆਇਆ ਕਰਦੇ, ਕਿਉਂਕਿ ਤੁਹਾਨੂੰ ਪਤਾ ਵੀ ਮੰਮੀ ਨੇ ਘਰੇ ਆ ਕੇ ਕੰਮ ਵੀ ਕਰਨਾ ਹੁੰਦਾ। ਬਾਕੀ ਮੰਮੀ ਦਾ ਗੋਡਾ ਦੁਖਦਾ ਕਰਕੇ ਮੰਮੀ ਕਹਿੰਦੀ ਵੀ ਮੈਥੋਂ ਇੰਨਾ ਨਹੀਂ ਤੁਰਿਆ ਜਾਂਦਾ, ਵੀ ਅੱਜ ਤਾਂ ਮੈਂ ਤੁਹਾਡੇ ਨਾਲ ਚੱਲ ਵੜਦੀ ਹਾਂ। ਅਸੀਂ ਆਖਿਆ ਠੀਕ ਆ। ਤੇ ਹੁਣ ਆਪਾਂ ਚੱਲਦੇ ਆਂ। ਆਹ ਸੀ ਨਹਿਰੀ ਕੋਠੀ, ਇੱਥੇ ਆਪਣੀ ਸੁਵਿਧਾ ਕੇਂਦਰ ਆ। ਹਾਂ ਅੰਮੀ, ਹੁਣ ਆਪਾਂ ਚੱਲਦੇ ਆਂ ਤੇ ਚੱਲ ਕੇ ਆਪਾਂ ਜਿਹੜਾ ਆਪਣਾ ਭਾਰ ਵੀ ਤੋਲਦੇ ਆਂ ਵੀ ਕਿੰਨਾ ਕੁ ਆ, ਤੇ ਆਪਣਾ ਘਰ ਦਿਖਾਉਣੀ ਤੁਹਾਨੂੰ ਮੈਂ। ਆਪਾਂ ਇਧਰੋਂ ਪਹੀ ਤੇ ਆਏ ਸੀਗੇ ਤੇ ਆਪਣਾ ਘਰ ਹੈਗਾ ਉਹ ਸੀ, ਉਹ ਸੀ ਆਪਣਾ ਘਰ। ਹਾਂ ਅੰਮਾ, ਇੱਧਰ ਦੀ ਦਿਸੂਗਾ ਵੈਸੇ, ਇੱਥੇ ਤਾਂ ਨੇੜੇ ਹੀ ਆ। ਆਹ ਸੀ ਆਪਣਾ ਘਰ। ਕੁੱਤੇ ਬਹੁਤ ਫਿਰਦੇ ਆ। ਓ ਹੋ ਹੋ, ਦੇਖੋ ਕਹਿੰਦਾ ਕੱਲ੍ਹ ਤੋਂ ਡੰਡਾ ਲੈ ਕੇ ਆਇਆ ਕਰਨ। ਮੈਂ ਕਿਹਾ 5 ਰੁਪਏ ਦਾ ਦੇਵਾਂਗੇ, ਜਿੰਨੇ ਕਿ ਜਦੋਂ ਭਾਰ ਘਟ ਗਿਆ ਉਦੋਂ ਦੇਵਾਂਗੇ।
ਚੱਲ।
ਦੇਖਿਓ ਕਿੰਨਾ।
ਪਿੱਛੇ 71।
ਤਾਇਆ ਮੇਰਾ 1 ਕਿਲੋ ਭਾਰ ਘਟ ਗਿਆ। ਫਿਰ ਤਾਂ ਇਕੱਠੇ 5-5 ਰੁਪਏ ਲਾ, 100 ਰੁਪਏ ਇਕੱਠੇ ਦੇ ਦੂੰਗੀ।
ਭਾਬੀ ਦਾ ਹੈਗਾ 84।
ਭਾਬੀ, ਤੇਰਾ ਵੀ ਕਿਲੋ ਭਾਰ ਘਟਿਆ ਹੋਇਆ। ਬੱਬੂ ਦਾ ਕਰੀਂ ਚੈੱਕ ਬੱਬੂ। ਤੇਰਾ ਕਿੰਨਾ ਸੀਗਾ? ਲੈ, 64 ਤੇ 64.24 400 ਆ। ਦੇ ਦੋ ਲਾ। ਏ ਮੰਮੀ ਨਾ, ਹੱਥ ਨਹੀਂ ਪਾਈਦਾ ਹੁੰਦਾ। ਮੰਮੀ, ਤੇਰਾ ਤਾਂ ਵਧਿਆ ਪਿਆ, 82 ਆ। ਮੰਮੀ ਦਾ ਤਾਂ 82 ਕਿਲੋ ਆ। ਹੋਰ ਮੰਮੀ ਦਾ ਤਾਂ 82 ਕਿਲੋ ਭਾਰ ਹੋਇਆ ਪਿਆ, ਕੰਮ ਹੀ ਖਰਾਬ ਆ। ਲੋ ਵੀ, ਵੇਟ ਆਪਾਂ ਚੈੱਕ ਕਰ ਲਿਆ ਤੇ ਸਾਰਿਆਂ ਦੀ ਪ੍ਰੋਗਰੈਸ ਵਧੀਆ ਜੀ। ਆਪਾਂ ਐਕਸਰਸਾਈਜ਼ ਵੀ ਕਰ ਰਹੇ ਹਾਂ ਤੇ ਆਪਾਂ ਖਾਣਾ ਪੀਣਾ ਵੀ ਛੱਡਿਆ ਹੋਇਆ ਤੇ ਆਪਾਂ ਵੇਟ ਘਟਾ ਵੀ ਰਹੇ ਹਾਂ, ਹਨਾ। ਤੇ ਲੋ ਵੀ, ਹੁਣ ਆਪਾਂ ਚੱਲਦੇ ਹਾਂ ਘਰੇ, ਜਮਾਂ ਸੜਕ ਤੇ ਆ ਗਏ ਤਾਂ ਕਰਕੇ। ਹੁਣ ਆਪਾਂ ਦੇਖੋ ਤਾਂ ਪਹੁੰਚ ਵੀ ਗਿਆ ਹੋਣਾ ਘਰੇ, ਭਰ ਲਿਆ ਹੋਣਾ ਕੌਲਾ ਚਿਕਨ ਦਾ। ਬਹੂ, ਮੈਨੂੰ ਲੱਗਦਾ ਕੋਈ ਚਿਕਨ ਮਾਰੇ ਭੱਜ ਗਿਆ। ਮੰਮੀ ਤੇ ਮਾਸੀ ਇੱਧਰ ਕਰੀ ਜਾਂਦੀਆਂ ਗੌਸਿਪ। ਆਪਾਂ ਸੈਰ ਕਰਕੇ ਆ ਗਏ ਸੀ ਤੇ ਰੋਟੀ ਪਾਣੀ ਖਾ ਕੇ ਹੁਣ ਆਪਾਂ ਹੋ ਗਏ ਫ੍ਰੀ ਤੇ ਅਸੀਂ ਅੰਦਰ ਦੂਜੀਆਂ ਏਸੀ ਦੀਆਂ ਜਾਲੀਆਂ ਸਾਫ਼ ਕਰਨ ਲੱਗ ਗਏ। ਤੇ ਬਾਹਰ ਨਾ ਡੈਡੀ ਨੇ ਤੇ ਚਿਕਨ ਪਾ ਕੇ ਰੱਖਤਾ। ਤੇ ਸਾਡੇ ਨਾ ਪਹਿਲਾਂ ਬਿੱਲੀ ਬੁੱਲੀ ਹੈ ਨਹੀਂ ਸੀਗੀ, ਹੁਣ ਪਤਾ ਨਹੀਂ 3-4 ਦਿਨ ਹੋ ਗਏ ਕਿੱਥੋਂ ਆਈ ਆ। ਤੇ ਉਹ ਮੌਜ ਨਾਲ ਡੈਡੀ ਦੇ ਕੌਲੇ 'ਚ ਖਾਣ ਲੱਗੀ ਪਈ। ਡੈਡੀ ਦਾ ਯਾਰ ਆਹ ਤਾਂ ਕੌਲਾ ਡੋਲ੍ਹ ਦਿਓ। ਹੁਣ ਡੋਲ੍ਹ ਕੇ ਤੇ ਹੁਣ ਮੈਂ ਰਾਖੀ ਤੇ ਬੈਠੀ ਆਂ ਤੇ ਪਤੀਲੇ 'ਚ ਪਿਆ ਤੇ ਭਾਬੀ ਹੋਰੀਆਂ ਉਧਰ ਧਾਰ ਕੱਢੀ ਜਾਂਦੀਆਂ, ਭਾਬੀ ਤੇ ਮੰਮੀ, ਕਿਉਂਕਿ ਸਾਡੀ ਗਾਂ ਜਿਹੜੀ ਉਹ ਥੋੜ੍ਹੀ ਲੇਟ ਮਿਲਦੀ ਹੈ ਤਾਂ ਕਰਕੇ। ਤੇ ਮੈਂ ਹੁਣ ਚਿਕਨ ਦੀ ਰਾਖੀ ਤੇ ਬੈਠੀ ਆਂ। ਡੈਡੀ ਕਹਿੰਦੇ ਜਦੋਂ ਮੰਮੀ ਇਹਦੀ ਦਾਣਾ ਮੈਂ ਪਾਉਂਗੀ ਆਪਦੇ ਹਿਸਾਬ ਨਾਲ, ਡੈਡੀ ਥੋੜ੍ਹਾ ਪਾਉਂਦੇ ਹੋਣਗੇ, ਮੰਮੀ ਜ਼ਿਆਦਾ ਪਾਉਂਦੀ ਹੋਊਗੀ। ਤੇ ਹੋਪਫੁਲੀ ਤੁਹਾਨੂੰ ਜਿਹੜਾ ਅੱਜ ਦਾ ਵਲੌਗ ਆ ਵਧੀਆ ਲੱਗਿਆ ਹੋਊ। ਜੇ ਵਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਨਵੀਂ ਨਵੀਆਂ ਵੀਡੀਓਜ਼ ਦੇਖਣ ਲਈ ਬੈਲ ਆਈਕਨ ਨੂੰ ਕਰ ਲਿਓ press. Till then, bye bye, take care, good night, good night, good night.